ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਵੀ ਫੋਲੋ ਕਰ ਲਓ ਬਈ ਨਾਲ ਦੀ ਨਾਲ। ਤੇ ਅੱਜ ਬਈ ਆਪਾਂ ਕਬੂਤਰ ਭੇਜਣ ਲੱਗਿਆਂਗੇ ਹਰਿਆਣੇ ਦੇ ਵਿੱਚ, ਹਰਿਆਣੇ 'ਚ ਕਬੂਤਰ ਭੇਜਣ ਲੱਗਿਆਂਗੇ। ਤੇ ਇਹ ਭੇਜ ਰਹੇ ਆਪਾਂ ਕਬੂਤਰ ਬਾਈ ਫਤਿਹਪੁਰ ਪੂੰਡਰੀ, ਪੂੰਡਰੀ ਸ਼ਹਿਰ ਹੈਗਾ, ਉੱਥੇ ਭੇਜਣ ਲੱਗੇ ਆਪਾਂ ਕਬੂਤਰ। ਤੇ ਆ ਜਾਓ, ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾਈਏ। ਇਹ ਪੈਂਤੀ ਕਬੂਤਰ ਭੇਜਣ ਲੱਗਿਆ ਬਾਈ ਆਪਾਂ, ਪੈਂਤੀ ਜਿਹੜੇ ਭੇਜਣੇ ਪੈਂਤੀ, ਉਹ ਇਕੱਲੇ ਇਕੱਲੇ ਦਾ ਸ਼ੌਂਕ ਕਰਾਇਆ ਨਹੀਂ ਜਾਣਾ। ਤੁਹਾਨੂੰ ਵੈਸੇ ਹੀ ਦਿਖਾ ਦਿੰਦੇ ਆਪਾਂ ਵੀ ਆਹ ਕਬੂਤਰ ਜਾ ਰਿਹਾ ਬਾਈ ਆਪਣੇ ਪੂੰਡਰੀ ਸ਼ਹਿਰ। ਲਓ ਜੀ, ਫਤਿਹਪੁਰ ਪੂੰਡਰੀ ਜਾ ਰਿਹਾ ਬਾਈ ਆਪਣੇ ਪੈਂਤੀ ਕਬੂਤਰ ਆ ਬਾਈ ਜੀ। ਇਕੱਲੇ ਇਕੱਲੇ ਦਾ ਸ਼ੌਂਕ ਨਹੀਂ ਕਰਾਇਆ ਜਾਣਾ ਤੁਹਾਨੂੰ। ਲਓ ਜੀ, ਕਰੋ ਚੈੱਕ। ਇਹ ਕੁਛ ਆ ਬੈਠੇ ਹੋਏ। ਟੋਟਲ ਇਹ ਪੈਂਤੀ ਕਬੂਤਰ ਆ ਬਾਈ ਜਿਹੜੇ ਆਪਾਂ ਪੂੰਡਰੀ ਸ਼ਹਿਰ ਭੇਜਣ ਲੱਗਿਆ ਬਾਈ ਜੀ। ਹਰਿਆਣੇ ਦੇ ਵਿੱਚ ਹੈਗਾ ਇਹ ਪਿੰਡ, ਪਿੰਡਾ ਸ਼ਹਿਰ ਹੀ ਹੈ ਮੇਰੇ ਕੋਲ। ਜੋਤ ਫੜੀ ਆ ਡੱਬਾ ਫੜ ਦੇ ਪਹਿਲਾਂ, ਵੱਡਾ ਵੱਡਾ ਡੱਬਾ ਫੜ, ਦੂਜਾ। ਲਓ ਬਈ, ਕਰੋ ਚੈੱਕ। ਕਾਲੀਆਂ ਅੱਖਾਂ ਨੇ ਬਾਈ, ਸਾਫ ਚਿੱਟਾ। ਪੀਲੀਆਂ ਅੱਖਾਂ, ਪੂਰੀ ਨੋਕ ਆ ਬਾਈ। ਕਰ ਲਓ ਬਾਈ ਜੀ ਪੰਜਾਂ ਦਾ ਸ਼ੌਕ। ਦੋ।
ਚਿੱਟੀਆਂ ਅੱਖਾਂ, ਲਾਲ ਸਿਰ ਬਾਈ। ਤਿੰਨ। ਖੱਟੀਆਂ ਅੱਖਾਂ, ਪੂਰੀ ਨੋਕ ਬਾਈ, ਸਾਫ ਚਿੱਟਾ। ਚਾਰ। ਕਾਲਾ ਚੀਨਾ ਬਾਈ, ਚਿੱਟੀਆਂ ਅੱਖਾਂ। ਪੰਜ। ਪੀਲੀਆਂ ਅੱਖਾਂ, ਕਾਲੀ ਨੋਕ ਜੀ ਆ ਬਾਈ ਪੂਰੀ। ਛੇ। ਕਾਲੀਆਂ ਅੱਖਾਂ ਬਾਈ, ਚਿੱਟੀ ਨੋਕ, ਸਾਫ ਚਿੱਟੀ ਮਦੀਨਾ ਬਾਈ। ਸੱਤ। ਹਮ। ਲਾਲ ਸਿਰ ਬਾਈ, ਖੱਟੀਆਂ ਅੱਖਾਂ, ਪੂਰੀ ਨੋਕ ਹੈ। ਨੌ। ਚਿੱਟੀਆਂ ਅੱਖਾਂ, ਪੂਰੀ ਨੋਕ। ਲਓ ਬਾਈ, ਤੁਹਾਨੂੰ ਫਿਰ ਵੀਡੀਓ ਲੰਬੀ ਹੋ ਜਾਊ ਬਾਈ, ਤਾਂ ਕਰਕੇ ਆਪਾਂ ਛੋਟੀ ਜਿਹੀ ਬਣਾਈ ਸੀਗੀ। ਤੇ ਪੈਂਤੀ ਕਬੂਤਰ ਜਾਣੇ ਆ ਬਾਈ ਆਪਣੇ ਪੂੰਡਰੀ, ਇਕੱਠੇ ਪੈਂਤੀ ਜਾ ਰਹੇ ਬਾਈ ਆਪਣੇ। ਠੀਕ ਹੈ, ਪੈਕਿੰਗ ਹੋ ਕੇ ਜਾਣਗੇ ਡੱਬੇ 'ਚ। ਆਹ ਦੇਖੋ, ਆਹ ਡੱਬੇ 'ਚ ਪੈਕਿੰਗ ਕਰ ਰਹੇ ਆਪਾਂ। ਠੀਕ ਹੈ ਬਾਈ ਜੀ। ਲਓ ਜੀ, ਲੈ ਜੀ। NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ। ਤੇ ਫੋਨ ਨੰਬਰ ਹੈਗਾ ਮੇਰਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ, ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਹੈ ਬਾਈ ਜੀ। ਤੇ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ। ਤੇ ਮਿਲਦੇ ਹਾਂ ਕੋਈ ਨੈਕਸਟ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।